ਸਾਡੇ ਵਿੱਚ ਇੰਨੀ ਕੁ ਅਗਿਆਨਤਾ ਕਿ ਉਸ ਬਾਬੇ ਨੂੰ ਪੁਰਾਤਨ ਸਮੇਂ ਦੇ ਵਿੱਚ ਸਿੱਖਾਂ ਨੇ ਪੰਥ ਵਿੱਚੋਂ ਛੇਕਿਆ ਸੀ, ਪਰ ਅਸੀਂ ਅਜੇ ਵੀ ਉਹਦੀ ਮਨੌਤ ਕਰਦੇ ਹਾਂ। ਇਹਦੇ ਵਿੱਚ ਖੁਦ ਸਾਡੀ ਕਮੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਸੰਪਰਦਾਵਾਂ, ਜਥੇਬੰਦੀਆਂ ਦੀ, ਜਿਨ੍ਹਾਂ ਨੇ ਇਸ ਗੱਲ ਤੋਂ ਇਹਨਾਂ ਲੋਕਾਂ ਨੂੰ ਜਾਣਕਾਰੀ ਦੇਣੀ ਸੀ, ਉਹ ਆਪ ਹੀ ਅਗਿਆਨਤਾ ਦਾ ਸ਼ਿਕਾਰ ਹੋਏ ਆ। ਜੇਕਰ ਅਸੀਂ ਇਹਨਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਹੁੰਦੀ, ਅੱਜ ਸਾਨੂੰ ਦੁਬਾਰਾ ਬੇਅਦਬੀ ਵਾਲੀ ਘਟਨਾ ਨਾ ਦੇਖਣੀ ਪੈਂਦੀ। ਅਗਿਆਨਤਾ ਦੇ ਵਸੀਕਾਰ ਹੋ ਕਰਕੇ ਉਹ ਪਹਾੜਾਂ ਵਾਲੇ ਦੀ ਗੱਦੀ ਲਾਉਂਦੇ ਆ। ਜਦੋਂ ਉਹਨਾਂ ਦੀ ਪੇਟ ਪੂਰਤੀ ਜਾਂ ਸਮਾਰਕ ਜਿਹੜੇ ਸਵਾਰਥ ਉਹਨਾਂ ਦੇ ਪੂਰੇ ਨਹੀਂ, ਗੁੱਸੇ ਵਿੱਚ ਆ ਕਰਕੇ, ਤੈਸ਼ ਵਿੱਚ ਆ ਕਰਕੇ ਇੱਕ 25-26 ਸਾਲ ਦੀ ਨੌਜਵਾਨ ਜਨਾਨੀ ਆ, ਜਿਹਨੇ ਪੋਥੀਆਂ ਚੁੱਲ੍ਹੇ ਦੇ ਵਿੱਚ ਰੱਖ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਆ, ਜਿਨ੍ਹਾਂ ਨੂੰ ਅੱਗ ਲਾ ਕਰਕੇ ਬੇਅਦਬੀ ਕੀਤੀ ਆ। ਬੇਅਦਬੀ ਦੇ ਤਹਿਤ ਵਿੱਚ ਇੱਥੋਂ ਦੀਆਂ ਜਿਹੜੀਆਂ ਲੋਕਲ ਸੰਗਤਾਂ, ਉਹਨਾਂ ਨੂੰ ਜਾਣਕਾਰੀ ਹੈ। ਜਾਣਕਾਰੀ ਦੇ ਤਹਿਤ ਪ੍ਰਸ਼ਾਸਨ ਹਰਕਤ ਵਿੱਚ ਆਇਆ। ਪ੍ਰਸ਼ਾਸਨ ਨੇ ਉਸ ਅਪਰਾਧੀ ਜਨਾਨੀ ਨੂੰ ਆਪਣੀ ਹਿਰਾਸਤ ਵਿੱਚ ਲੈ ਕਰਕੇ ਕੋਰਟ ਵਿੱਚ ਪੇਸ਼ ਕੀਤਾ। ਬਸ ਬੇਅਦਬੀ ਦੀ ਇੱਕੋ ਧਾਰਾ ਹੁੰਦੀ ਹੈ 295 ਏ। ਇਹ ਵੀ ਸਾਡੀ ਇੱਕ ਤਰਾਸਦੀ ਆ ਕਿ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ ਅਸੀਂ ਵੱਡੀ ਤੋਂ ਵੱਡੀ ਸਜ਼ਾ ਦਿਵਾਉਣ ਦੇ ਵਿੱਚ ਅਸਫਲ ਰਹੇ ਹਾਂ। ਇਹਦੀ ਧਾਰਾ ਇੱਕੋ ਇੱਕ ਆ, 295 ਏ ਲੱਗ ਜਾਂਦੀ ਆ, ਪਰ ਜਦੋਂ ਕੋਰਟ ਚਾਰਜ ਤੇ ਲੱਗਦਾ, ਇਹਦੀ ਜਿਹੜੀ ਮਨਜ਼ੂਰੀ ਆ, ਆਗਿਆ ਹੈ, ਗ੍ਰਹਿ ਮੰਤਰੀ ਤੋਂ ਲੈਣੀ ਪੈਂਦੀ ਆ। ਗ੍ਰਹਿ ਮੰਤਰੀ ਆਗਿਆ ਨਹੀਂ ਦਿੰਦਾ, ਫਿਰ ਉਹ 295 ਕੱਲੀ ਏ ਰਹਿ ਜਾਂਦੀ ਆ, ਉਹ ਜਿਹੜਾ ਕੇਸ ਬਣਿਆ ਉਹ ਸਾਰਾ ਰਫਾ ਦਫਾ ਹੋ ਜਾਂਦਾ। ਇਸ ਕਰਕੇ ਦੁਬਾਰਾ ਫਿਰ ਸਿੱਖ ਧਰਮ ਦੇ ਨਾਲ ਕਹਿ ਦਿੰਦੇ ਸੰਬੰਧਿਤ ਆ, ਪਰ ਅਸੀਂ ਇਹਨਾਂ ਨੂੰ